ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬ੍ਰਾਈਡਲ ਲਹਿੰਗਾ ਰੈਡੀ ਕੀਤਾ, ਬਹੁਤ ਜ਼ਿਆਦਾ ਹੈਵੀ। ਪ੍ਰਾਈਜ਼ ਆਪਾਂ ਤੁਹਾਨੂੰ ਦੱਸ ਦਿੱਤਾ ਜੀ, ਪ੍ਰਾਈਜ਼ ਹੈਗਾ ਵਾ ਪੈਂਤੀ ਹਜ਼ਾਰ ਰੁਪਇਆ। ਪੈਂਤੀ ਹਜ਼ਾਰ ਦੇ ਵਿੱਚ ਤੁਸੀਂ ਇਹ ਫੁੱਲ ਹੈਵੀ ਲਹਿੰਗਾ ਜਿਹੜਾ ਉਹ ਤਿਆਰ ਕਰਵਾ ਸਕਦੇ ਹੋ, ਕਿਉਂਕਿ ਆਪਾਂ ਨਾ ਹਰੇਕ ਵੀਡੀਓ ਦੇ ਵਿੱਚ ਸੂਟਾਂ ਦੇ ਪ੍ਰਾਈਜ਼ ਜ਼ਰੂਰ ਦੱਸਦੇ ਹੁੰਨੇ। ਆਪਾਂ ਤੁਹਾਨੂੰ ਇਹ ਨਹੀਂ ਕਹਾਂਗੇ ਕਿ ਤੁਸੀਂ ਪਹਿਲਾਂ WhatsApp ਤੇ ਸਾਨੂੰ ਮੈਸੇਜ ਕਰੋ, ਫਿਰ ਉਸ ਤੋਂ ਬਾਅਦ ਅਸੀਂ ਤੁਹਾਨੂੰ ਪ੍ਰਾਈਜ਼ ਦੱਸਾਂਗੇ। ਕਸਟਮਰ ਦੇ ਅਕੋਰਡਿੰਗ ਅਸੀਂ ਵੱਧ ਘੱਟ ਨਹੀਂ ਲਗਾਉਂਦੇ। ਜੋ ਪ੍ਰਾਈਜ਼ ਹੈਗਾ ਤੁਹਾਨੂੰ ਦੱਸ ਦਿੱਤਾ, ਬਣਾਉਣਾ ਜਾਂ ਨਹੀਂ ਬਣਾਉਣਾ ਉਹ ਤੁਹਾਡੀ ਚੋਇਸ ਹੈ ਨਾ। ਬਟ ਡਿਟੇਲ ਤੁਸੀਂ ਚੈੱਕ ਕਰ ਸਕਦੇ ਹੋ ਕਿ ਆਖਰ ਇਹ ਪੈਂਤੀ ਹਜ਼ਾਰ ਦੇ ਵਿੱਚ ਇਹਦੇ ਵਿੱਚ ਹੈ ਕੀ। ਠੀਕ ਹੈ, ਇਹ ਬਨਾਰਸੀ ਤੇ ਬਣਿਆ ਹੈ, ਬਨਾਰਸੀ ਦਾ ਫੈਬਰਿਕ ਹੈ, ਸਿਲਕ ਬਨਾਰਸੀ ਦਾ। ਜੇ ਆਪਾਂ ਕਰੇਪ ਤੇ ਬਣਾਉਣੇ ਆ ਫਿਰ ਪ੍ਰਾਈਸ ਘੱਟ ਵੀ ਹੋ ਜਾਂਦਾ ਹੈ ਨਾ। ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਦਾ ਜੇ ਆਪਾਂ ਧਿਆਨ ਰੱਖਦੇ ਹਾਂ ਤਾਂ ਇਹਨਾਂ ਨਾਲ ਹੀ ਪ੍ਰਾਈਜ਼ ਅਪ ਹੁੰਦਾ ਹੈ ਤੇ ਪ੍ਰਾਈਜ਼ ਇਹਨਾਂ ਨਾਲ ਹੀ ਕਮ ਹੋ ਜਾਂਦਾ ਹੈ। ਬਨਾਰਸੀ ਦਾ, ਸਿਲਕ ਬਨਾਰਸੀ ਦੇ ਲਹਿੰਗੇ ਇਹਦਾ ਫੈਬਰਿਕ ਹੈ, ਜਿਹਦੇ ਉੱਪਰ ਲਹਿੰਗਾ ਬਣਿਆ ਹੋਇਆ। ਇਸ ਦੀ ਬੈਕ ਆ, ਫਰੰਟ ਆ। ਇਹ ਅਜੇ ਸਟਿਚ ਨਹੀਂ ਹੋਇਆ, ਸਟਿਚਿੰਗ ਦੀ ਵੀ ਪਿਕਸ ਤੁਹਾਨੂੰ ਲਾਸਟ ਤੇ ਆਪਾਂ ਅਪਲੋਡ ਕਰਾਂਗੇ, ਤੁਸੀਂ ਸਟਿਚ ਹੋਇਆ ਦੇਖਿਓ ਕਿੰਨਾ ਜ਼ਿਆਦਾ ਹੈਵੀ ਤੇ ਸੋਹਣਾ ਲਹਿੰਗਾ ਬਣਿਆ ਹੋਇਆ। ਇਹ ਹੈ ਜੀ ਕੁੜਤੀ ਦਾ ਕੰਮ। ਕੁੜਤੀ ਦੀ ਨੈਕ ਲਾਈਨਸ ਦੇਖੋ ਤੁਸੀਂ, ਬਹੁਤ ਜ਼ਿਆਦਾ ਹੈਵੀ ਬਣੀ ਹੋਈ ਆ। ਸਪੈਸ਼ਲ ਜਿਹੜੇ ਡਿਜ਼ਾਈਨ ਹੁੰਦੇ ਨੇ, ਇਹ ਵੀ ਬਹੁਤ ਜਿਹੜੇ ਸੋਹਣੇ ਜਿਹੜੇ ਕਲਰ ਹੁੰਦੇ ਨਾ ਜਾਂ ਫਿਰ ਫੈਬਰਿਕ ਹੁੰਦੇ ਨੇ, ਪਿਓਰ ਫੈਬਰਿਕਾਂ ਦੇ ਉੱਪਰ ਹੀ ਉੱਠਦੇ ਨੇ। ਜੇ ਮੰਨ ਲਓ ਆਪਾਂ ਇਹਨਾਂ ਨੂੰ ਕਹੀਏ ਕਿ ਘੱਟ ਰੇਟ ਕਰਨ ਕਰਕੇ ਅਸੀਂ ਇਹਨਾਂ ਦੇ ਉੱਪਰ ਆਮ ਸੈਮੀ ਫੈਬਰਿਕ ਦੇ ਉੱਪਰ ਬਣਾ ਦਈਏ ਤਾਂ ਨਹੀਂ ਜੀ, ਉਹ ਇੰਨਾ ਫਿਰ ਕੰਮ ਕਰਨ ਦਾ ਫਿਰ ਕੋਈ ਫਾਇਦਾ ਹੀ ਨਹੀਂ। ਜਦੋਂ ਕੱਲ੍ਹ ਨੂੰ ਤੁਹਾਡਾ ਫੈਬਰਿਕ ਸਾਰਾ ਛਿੱਜ ਜਾਏਗਾ ਤਾਂ ਫਿਰ ਕੋਈ ਫਾਇਦਾ ਨਹੀਂ ਇੰਨਾ ਕੰਮ ਕਰਨ ਦਾ। ਠੀਕ ਹੈ, ਜੇ ਤੁਸੀਂ ਇੰਨਾ ਜ਼ਿਆਦਾ ਮਿਹਨ ਪੈਸਾ ਲਾ ਕੇ ਵਰਕ ਕਰਵਾ ਰਹੇ ਹੋ ਤਾਂ ਤੁਸੀਂ ਫੈਬਰਿਕ ਵੀ ਵਧੀਆ ਲਗਾਓ, ਹਜ਼ਾਰ ਦੋ ਹਜ਼ਾਰ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਸਲੀਵਸ ਦਾ ਕੰਮ ਆ। ਇਹ ਦੁਪੱਟਾ ਔਰਗੈਂਜ਼ਾ ਦਾ, ਇਹ ਵੀ ਤੁਹਾਨੂੰ ਦਿਖਾਉਣੇ ਆ। ਇਹਦੀਆਂ ਸਲੀਵਸ ਦੇਖੋ, ਬਹੁਤ ਹੀ ਬਹੁਤ ਸੋਹਣੀਆਂ ਤਰੀਕੇ ਨਾਲ ਬਣੀਆਂ ਹੋਈਆਂ। ਇਹ ਨੀਚੇ ਲੈ ਕੇ ਮੋਢੇ ਤੱਕ ਪੂਰਾ ਵਰਕ ਆਊਗਾ। ਇਹਦਾ ਜਿਹੜਾ ਸਟੱਫ ਹੈਗਾ ਜੀ, ਇਹ ਫੈਬਰਿਕ ਇਹ ਸੈਟਨ ਔਰਗੈਂਜ਼ਾ ਹੈ। ਸੈਟਨ ਔਰਗੈਂਜ਼ਾ ਹਮੇਸ਼ਾ ਹੀ ਸੈਟਨ ਦੀ ਤਰ੍ਹਾਂ ਬਹੁਤ ਜ਼ਿਆਦਾ ਸ਼ਾਈਨ ਵਾਲਾ ਹੁੰਦਾ ਹੈ। ਨੈਕ ਲਾਈਨਸ ਤੁਸੀਂ ਸ਼ੋਅ ਕਰ ਸਕ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਹੈਵੀ ਬਣੀ ਆ। ਕੁੜਤੀ ਦੇ ਚਾਕ ਬਣੇ ਹੋਏ ਨੇ, ਨੀਚੇ ਘੇਰਾ ਬਣਿਆ ਹੋਇਆ ਹੈ, ਜਿਹਦੇ ਨਾਲ ਇਹਦੀ ਜਿਹੜੀ ਕਿ ਫਿਨਿਸ਼ਿੰਗ ਆ ਬਹੁਤ ਸੋਹਣੀ ਆਊਗੀ। ਕੁੜਤੀ ਬਿਲਕੁਲ ਭਰੀ ਹੋਈ ਲੱਗੇਗੀ, ਇੰਨਾ ਜ਼ਿਆਦਾ ਇਹਦੇ ਤੇ ਵਰਕ ਸ਼ੋ ਹੋਊਗਾ ਜਦੋਂ ਇਹ ਸਟਿਚ ਹੋ ਜਾਊਗਾ। ਤੇ ਇਹਦੇ ਵਿੱਚ ਕਲਰ ਕੰਬੀਨੇਸ਼ਨ ਵੀ ਤੁਸੀਂ ਦੇਖ ਸਕਦੇ ਹੋ, ਫਰੋਜ਼ੀ ਕਲਰ ਐਡ ਕੀਤਾ ਹੈ, ਨਾਲ ਆਪਾਂ ਇਹਨਾਂ ਨੇ ਮਹਿਰੂਨ ਕਲਰ ਜਿਹੜਾ ਐਡ ਕੀਤਾ ਹੋਇਆ। ਇਹ ਜਿਹੜੇ ਕਲਰ ਹੁੰਦੇ ਨਾ, ਇਹ ਵੀ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ, ਆਪਣੇ ਅਕੋਰਡਿੰਗ ਤੁਸੀਂ ਕਲਰ ਚੇਂਜ ਕਰਵਾ ਸਕਦੇ ਹੋ। ਇਹਨਾਂ ਦੇ ਵਿੱਚ ਜਿਹੜੇ ਫਲਾਵਰਸ ਬਣੇ ਹੋਏ ਨੇ, ਜੇ ਚਾਹੋ ਤਾਂ ਕਰਵਾ ਸਕਦੇ, ਨਹੀਂ ਤਾਂ ਸਾਰਾ ਤੁਸੀਂ ਗੋਲਡ ਦਾ ਵੀ ਬਣਵਾ ਸਕਦੇ ਹੋ ਨਾ।
ਤੇ ਇਹ ਇੰਨੀਆਂ ਜ਼ਿਆਦਾ ਹੈਵੀ ਸਲੀਵਸ ਨੇ, ਇਹ ਮੋਢੇ ਤੱਕ ਪੂਰਾ ਵਰਕ ਜਾਊਗਾ। ਇਹਦੇ ਵਿੱਚ ਆਪਾਂ ਸਿੱਪੀ, ਮੋਤੀ, ਕਟਦਾਣਾ, ਨਲਕੀ ਐਂਡ ਜਿਹੜਾ ਕਿ ਦਬਕੇ ਦਾ ਕੰਮ ਕੀਤਾ ਹੋਇਆ। ਤੇ ਕੰਮ ਦੀ ਫਿਨਿਸ਼ਿੰਗ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ। ਜਿਹੜਾ ਹਲਕਾ ਕੰਮ ਹੁੰਦਾ ਨਾ, ਹਮੇਸ਼ਾ ਹੀ ਇੱਕ ਮੋਤੀ ਡਿੱਗਿਆ ਸਾਰੇ ਡਿੱਗ ਜਾਂਦੇ ਨੇ, ਇਹ ਉੱਦਾਂ ਦਾ ਕੰਮ ਨਹੀਂ ਹੋਊਗਾ। ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਤੇ ਬਹੁਤ ਮਿਹਨਤ ਨਾਲ ਅਸੀਂ ਇਹ ਜਿਹੜੇ ਸੂਟ ਆ ਉਹ ਤਿਆਰ ਕਰਦੇ ਹਾਂ। ਲਹਿੰਗਾ ਬਹੁਤ ਪਿਆਰਾ ਰੈਡੀ ਹੋਇਆ। ਜਿਹੜੀ ਇਹਦੀ ਸ਼ਾਈਨਿੰਗ ਇਹ ਤੋਂ ਪਤਾ ਚੱਲ ਜਾਂਦਾ ਹੈ ਕਿ ਮਟੀਰੀਅਲ ਕਿਸ ਦਾ ਹੈਗਾ, ਕਿਸ ਤਰ੍ਹਾਂ ਦਾ ਹੈਗਾ। ਐਕਚੁਅਲੀ ਕੀ ਹੁੰਦਾ ਕਿ ਖਾਸ ਤੌਰ 'ਤੇ ਜੇ ਆਪਾਂ ਘੱਟ ਰੇਟ 'ਤੇ ਵੀ ਚੀਜ਼ ਬਣਾ ਸਕਦੇ ਹਾਂ, ਜੇ ਤੁਸੀਂ ਕਹੋ ਤਾਂ ਅਸੀਂ ਘੱਟ ਰੇਟ 'ਚ ਵੀ ਬਣਾ ਦਾਂਗੇ, ਬਟ ਉਹ ਮਟੀਰੀਅਲ ਜਿਹੜਾ ਸੇਮ ਲੱਗੂਗਾ, ਬਟ ਉਹ ਸ਼ਾਈਨ ਨਹੀਂ ਕਰੂਗਾ, ਉਹ ਇਸ ਤਰ੍ਹਾਂ ਲੱਗੂ ਜਿਵੇਂ ਕਾਲਾ ਹੋਇਆ ਹੁੰਦਾ। ਅਤੇ ਮਟੀਰੀਅਲ ਵੀ ਅਲੱਗ-ਅਲੱਗ ਤਰ੍ਹਾਂ ਦੇ ਆਉਂਦੇ, ਇਹਨਾਂ ਦਾ ਪ੍ਰਾਈਜ਼ ਵੀ ਅਲੱਗ-ਅਲੱਗ ਤਰ੍ਹਾਂ ਦਾ ਹੁੰਦਾ। ਦੇਖੋ ਇਹ ਦੁਪੱਟਾ ਕਿੰਨਾ ਸੋਹਣਾ ਰੈਡੀ ਹੋਇਆ, ਬ੍ਰਾਈਡਲ ਦਾ ਦੁਪੱਟਾ ਹੈ ਜੀ। ਇਹ ਦੁਪੱਟਾ ਹੈਗਾ ਜੀ ਔਰਗੈਂਜ਼ਾ ਦਾ, ਅਤੇ ਇਹਦੇ ਉੱਪਰ ਕੱਟ ਵਰਕ ਕਰਕੇ ਫੋਰ ਸਾਈਡ ਬਹੁਤ ਜ਼ਿਆਦਾ ਹੈਵੀ ਵਰਕ ਕੀਤਾ ਹੋਇਆ। ਅਤੇ ਇਹਦੀ ਫਿਨਿਸ਼ਿੰਗ ਤੁਸੀਂ ਦੇਖੋ, ਸਾਰੇ ਹੀ ਦੁਪੱਟੇ ਦੇ ਵਿੱਚ ਸੀਕੁਐਂਸ ਜਾਲ ਬਣਿਆ ਹੋਇਆ ਅਤੇ ਫੋਰ ਸਾਈਡ ਜਿਹੜਾ ਵਰਕ ਕੀਤਾ ਬਾ ਕਮਾਲ ਹੈ ਜੀ, ਬਹੁਤ ਜ਼ਿਆਦਾ ਸੋਹਣੀ ਮਿਹਨਤ ਨਾਲ ਬਣਿਆ ਹੋਇਆ। ਹਮੇਸ਼ਾ ਫਿਰ ਦੇਖੋ ਕੋਸਟਲੀ ਤਾਂ ਹੋਊਗਾ ਹੀ ਨਾ, ਇਹਨੂੰ ਬਣਾਉਣ 'ਤੇ ਵੀ ਟਾਈਮ ਲੱਗਦਾ ਹੈ, ਇਸ ਦੀ ਫਿਨਿਸ਼ਿੰਗ ਕਰਨ 'ਤੇ, ਐਂਡ ਇਹਦੀ ਜਦੋਂ ਕਟਿੰਗ ਕਰਦੇ ਬਹੁਤ ਜ਼ਿਆਦਾ ਸੋਹਣਾ ਸੂਟ ਜਾਂ ਲਹਿੰਗਾ ਬਣ ਕੇ ਤਿਆਰ ਹੁੰਦਾ ਹੈ। ਇਸ ਕਰਕੇ ਇਹਨਾਂ ਦੇ ਪ੍ਰਾਈਜ਼ ਹੁੰਦੇ ਆ ਜੀ। ਬਾਕੀ ਫੈਬਰਿਕ ਦੇ ਵੀ ਪ੍ਰਾਈਜ਼ ਹੁੰਦੇ ਆ, ਜਿੰਨਾ ਤੁਸੀਂ ਕੋਸਟਲੀ ਫੈਬਰਿਕ ਲਗਾਓਗੇ ਉਨਾ ਪ੍ਰਾਈਜ਼ ਅਪ ਹੋ ਜਾਊਗਾ। ਜੇ ਤੁਸੀਂ ਇਹੀ ਨੈਚੁਰਲ ਕਰੇਪ 'ਤੇ ਜਾਂ ਸੈਮੀ ਕਰੇਪ 'ਤੇ ਬਣਾਉਂਦੇ ਹੋ ਤਾਂ ਪ੍ਰਾਈਜ਼ ਇਸ ਤੋਂ ਘੱਟ ਹੋ ਜਾਊਗਾ, ਹੈ ਨਾ। ਅਤੇ ਇਹੀ ਫਰਕ ਹੁੰਦਾ ਹੈ ਜੀ। ਬਾਕੀ ਹੁੰਦਾ ਕੰਮ, ਜਿਵੇਂ ਕਿ ਲਹਿੰਗੇ 'ਤੇ ਦੇਖੋ ਕਿੰਨਾ ਜ਼ਿਆਦਾ ਕੰਮ ਹੋਇਆ ਹੋਇਆ, ਉੱਪਰ ਤੱਕ ਕਲੀਆਂ ਪਈਆਂ ਹੋਈਆਂ ਨੇ, ਬਹੁਤ ਜ਼ਿਆਦਾ ਹੈਵੀ ਕੰਮ ਕੀਤਾ ਹੈ। ਨੀਚੇ ਆਪਾਂ ਬਨਾਰਸੀ ਦਾ ਲਗਾਇਆ ਹੋਇਆ ਤੇ ਇਹ ਫਾਈਨਲ ਲੁੱਕ ਆ। ਦੇਖੋ ਬਣਿਆ ਹੋਇਆ ਲਹਿੰਗਾ ਇੱਦਾਂ ਦਾ ਹੋਊਗਾ ਜਦੋਂ ਸਟਿਚ ਹੋ ਗਿਆ ਤਾਂ ਜ਼ਰੂਰ।